PB Today channel ਤੇ ਤੁਹਾਡਾ ਸਵਾਗਤ ਹੈ। ਇੱਕ ਅਜੀਬ ਤਰ੍ਹਾਂ ਦੀ ਚੋਰੀ ਦਾ ਸਮਾਚਾਰ ਨਵਾਂ ਸ਼ਹਿਰ ਦੇ ਪਿੰਡ ਰਾਮਪੁਰ ਬਿੱਲੜੋਂ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਵਸਨੀਕ ਤੇਲੂ ਰਾਮ ਨੇ ਦੱਸਿਆ ਕਿ ਉਹ ਆਪਣੀ ਹਵੇਲੀ ਵਿੱਚ ਪਸ਼ੂਆਂ ਦਾ ਕੰਮਕਾਰ ਕਰਨ ਲਈ ਸਵੇਰੇ ਸਾਢੇ ਛੇ ਵਜੇ ਦੇ ਕਰੀਬ ਗਏ ਸਨ ਕਿ ਜਦੋਂ ਵਾਪਸ ਆ ਕੇ ਦੇਖਿਆ ਤਾਂ ਕਮਰੇ ਵਿੱਚ ਪਏ ਉਹਨਾਂ ਦੇ ਇੱਕ ਅਟੈਚੀ ਕੇਸ ਨੂੰ ਅੱਗ ਲੱਗੀ ਹੋਈ ਸੀ, ਜਿਸ ਨੂੰ ਆਂਢ ਗੁਆਂਢ ਦੀ ਸਹਾਇਤਾ ਨਾਲ ਬੁਝਾ ਕੇ ਚੈੱਕ ਕੀਤਾ ਤਾਂ ਉਸ ਵਿੱਚੋਂ ਉਹਨਾਂ ਦਾ ਇੱਕ ਸੋਨੇ ਦਾ ਮੰਗਲ ਸੂਤਰ, ਦੋ ਸੋਨੇ ਦੀਆਂ ਮੁੰਦੀਆਂ, ਤਿੰਨ ਹਜ਼ਾਰ ਰੁਪਏ ਨਕਦੀ, ਸੋਨੇ ਦੀ ਚੈਨੀ ਅਤੇ ਵਾਲੀਆਂ ਗਾਇਬ ਸਨ, ਜਿੱਥੋਂ ਸ਼ੰਕਾ ਜ਼ਾਹਰ ਕੀਤੀ ਗਈ ਕਿ ਇਸ ਅਟੈਚੀ ਕੇਸ ਵਿੱਚੋਂ ਚਾਰ ਲੱਖ ਦੇ ਕਰੀਬ ਕੀਮਤੀ ਸਮਾਨ ਚੋਰੀ ਕਰਕੇ ਚੋਰਾਂ ਨੇ ਇਸ ਨੂੰ ਚੋਰੀ ਛੁਪਾਉਣ ਲਈ ਅੱਗ ਲਗਾ ਦਿੱਤੀ ਹੈ। ਪੀੜਤ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਮਦਦ ਕਰਦਿਆਂ ਪੁਲਿਸ ਪ੍ਰਸ਼ਾਸਨ ਚੋਰਾਂ ਨੂੰ ਫੜ ਕੇ ਉਹਨਾਂ ਦਾ ਸਮਾਨ ਵਾਪਸ ਕਰਵਾਏ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਪਰਿਵਾਰ ਅਤੇ ਪੁਲਿਸ ਮੁਲਾਜ਼ਮਾਂ ਕੋਲੋਂ ਲੈਂਦੇ ਹਾਂ ਇਸ ਘਟਨਾ ਦਾ ਹੋਰ ਵੇਰਵਾ।
ਸਾਢੇ ਕੁ ਛੇ ਵਜੇ ਸਾਨੂੰ ਤੇ ਨਿਆਣਿਆਂ ਬੱਚਿਆਂ ਨੇ ਆਵਾਜ਼ ਮਾਰੀ ਕਿ ਅੱਗ ਲੱਗੀ, ਤਾਂ ਅਸੀਂ ਆ ਕੇ ਦੇਖਿਆ ਤੇ ਇਸ ਜਗ੍ਹਾ ਤੋਂ ਲੱਗੀ ਲੱਗੀ। ਜਦੋਂ ਇਹ ਸਾਰਾ ਜਿਹੜਾ ਕਮਰਾ ਉਹ ਫਰਨੀਚਰ ਭਰਿਆ ਹੋਇਆ, ਜਿੱਥੇ ਬੈੱਡ ਲੱਗਿਆ ਜੀ, ਤੇ ਇਹਦੇ ਵਿੱਚ ਹੀ ਮੇਰੇ ਬੇਟੇ ਦਾ ਮੰਗਲਸੂਤਰ ਇਸ ਤਰ੍ਹਾਂ ਦੇ ਕੱਪੜੇ ਪਏ ਆ, ਔਰ ਕੱਪੜੇ ਵੀ ਇੰਨੇ ਪੁਰਾਣੇ ਨੇ, ਅਸੀਂ ਸਵੇਰੇ ਰੱਖੇ ਕੱਪੜੇ, ਬਿਸਤਰੇ ਆਪਣੇ ਕਾਟਨ ਦੇ ਆ, ਸਵੇਰੇ ਰੱਖੇ, ਤੇ ਹੋਰ ਲੱਗਣ ਦਾ ਚਾਂਸ ਹੈ ਜੀ। ਪਰ ਜਿਹੜੀ ਮੇਨ ਗੱਲ ਹੈ ਕਿ ਬੰਦੇ ਨੇ ਸਿੱਧੇ ਜੋ ਸਮਾਨ ਕੱਢਿਆ, ਇੱਥੇ ਲੋਕ ਲੱਗੇ ਸੀ, ਇੱਥੇ ਹੀ ਚਾਬੀ ਪਈ ਸੀ, ਦੁਬਾਰਾ ਫਿਰ ਲੋਕ ਲਗਾਤਾ, ਦੁਬਾਰਾ ਫਿਰ ਲੋਕ ਲਗਾਤਾ, ਉਹ ਸਮਾਨ ਕੱਢਿਆ, ਦੁਬਾਰਾ ਇੱਥੇ ਅੱਗ ਲਗਾਤੀ।
ਚਾਬੀ ਕਰਕੇ ਦੁਬਾਰਾ ਫੇਰ ਚਾਬੀ ਫਿਰ ਉੱਥੇ ਰੱਖ ਦਿੱਤੀ।
ਉਹ ਇਹ ਸਬੂਤ ਹੀ ਮਿਟ ਜਵੇ ਕਿ ਅੱਗ ਲੱਗੇ।
ਨਹੀਂ ਨਹੀਂ, ਇਹ ਅੱਗ ਕਿੰਨੇ ਵਜੇ ਲੱਗੀ?
ਅੱਗ ਲੱਗੀ ਹੈ ਛੇ ਸਵਾ ਛੇ ਕਿੰਨੇ ਵਜੇ ਲੱਗੀ ਹੈ? ਅੱਛਾ, ਕਿ ਤੁਹਾਡੇ ਘਰ ਅੱਗ ਲੱਗੀ ਹੈ, ਦੇਖਿਆ ਤੇ ਇਸ ਜਗ੍ਹਾ ਆ ਕੇ ਅੱਗ ਲੱਗੀ।
ਸ਼ੈੱਡਾਂ ਤੇ ਹੋਇਆ ਉਦੋਂ।
ਮੇਰਾ ਨਾਮ ਤੇਲੂ ਰਾਮ ਸਨ of Shankar Das, Rampur ਬਿੱਲੜੋਂ। ਅੱਜ ਸਵੇਰੇ ਅਸੀਂ ਸਾਢੇ ਕੁ ਪੰਜ ਵਜੇ ਆਪਣੀ ਹਵੇਲੀ ਗਏ ਪਸ਼ੂਆਂ ਦਾ ਕੰਮ ਕਰਨ ਵਾਸਤੇ, ਤੇ ਸਵਾ ਸਾਢੇ ਕੁ ਛੇ ਵਜੇ ਸਾਨੂੰ ਪਤਾ ਲੱਗਿਆ ਕਿ ਸਾਡੇ ਘਰ ਅੱਗ ਲੱਗ ਗਈ। ਜਦੋਂ ਅਸੀਂ ਆਏ ਤਾਂ ਅਸੀਂ ਇਸ ਜਗ੍ਹਾ ਦੇਖਿਆ, ਇੱਥੇ ਅੱਗ ਲੱਗੀ ਹੋਈ ਸੀਗੀ, ਤੇ ਸਾਰੇ ਆਂਢੀ ਗੁਆਂਢੀਆਂ ਨੇ ਦੌੜ ਭੱਜ ਕਰਕੇ ਅੱਗ ਨੂੰ ਬੁਝਾਇਆ। ਤੇ ਫਿਰ ਅਸੀਂ ਜਦੋਂ ਸਮਾਨ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਕੱਪੜੇ ਤਾਂ ਅੱਧੇ ਹੋਏ ਸੜੇ ਹੋਏ ਸੀਗੇ, ਇਹਦੇ ਵਿੱਚ ਮੇਰੀ ਬੇਟੀ ਦਾ ਮੰਗਲ ਸੂਤਰ, ਦੋ ਦੀਆਂ ਅੰਗੂਠੀਆਂ, ਇੱਕ ਮੇਰੀ ਘਰ ਵਾਲੀ ਦੀ ਵਾਲੀਆਂ, ਉਹ ਤਿੰਨ ਹਜ਼ਾਰ ਰੁਪਇਆ ਇਹ ਜਿਹੜਾ ਗੋਲਡ ਦਾ ਸਮਾਨ ਸੀਗਾ, ਉਹ ਵੀ ਇਹਦੇ ਵਿੱਚ ਹੀ ਸੀਗਾ। ਇਹਦੇ ਵਿੱਚ ਹੀ ਇੱਕ ਚੈਨੀ ਮੇਰੇ ਬੇਟੇ ਦੀ ਔਰ ਸੌ ਦੋ ਸੌ ਰੁਪਇਆ ਖੁੱਲ੍ਹਾ ਪਿਆ ਸੀ। ਇੱਕ ਨਕਲੀ ਆਰਟੀਫਿਸ਼ਲ ਜਿਹੜੇ ਗਜਰੇ ਹੁੰਦੇ, ਉਹ ਪਏ ਸੀਗੇ, ਉਹ ਦੋ ਪਏ ਸੀਗੇ। ਔਰ ਉਹ ਜਿਹੜਾ ਗੋਲਡ ਦਾ ਸਮਾਨ ਸੀਗਾ, ਉਹ ਕੋਈ ਵੀ ਸਮਾਨ ਨਹੀਂ ਸੀਗਾ। ਅਤੇ ਸਾਨੂੰ ਤਾਂ ਇੱਦਾਂ ਲੱਗਦਾ ਹੈ, ਜਿੱਥੇ ਤੱਕ ਸਾਡੀ ਸੋਚ ਹੈ, ਸਮਝ ਹੈ, ਕਿ ਬੰਦੇ ਨੇ ਇੱਥੇ ਚੋਰੀ ਕੀਤੀ ਅਤੇ ਬਾਅਦ ਵਿੱਚ ਇੱਥੇ ਅੱਗ ਲਗਾਤੀ ਕਿ ਮੇਰੇ ਜਿਹੜੇ ਚੋਰੀ ਦੇ ਸਬੂਤ ਹੀ ਖਤਮ ਹੋ ਜਾਣ। ਹੋਰ ਕੋਈ ਚਾਂਸ ਹੈ ਨਹੀਂ ਇਸ ਤਰ੍ਹਾਂ ਦਾ। ਲਗਭਗ ਸਾਢੇ ਕੁ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ।
ਕੀ ਮੰਗ ਕੀਤੀ ਜਾ ਰਹੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਮੰਗ ਕੀਤੀ ਇਹੀ ਜਾ ਰਹੀ ਹੈ ਕਿ ਇਹ ਜਿਹੜੇ ਇੱਦਾਂ ਦੇ ਅਨਸਰ ਹੈ, ਕੁਛ ਸਖਤੀ ਕੀਤੀ ਜਾਵੇ ਜੇ।
ਬਹੁਤ ਮਾੜੀ ਗੱਲ ਆ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਆ ਕੇ ਦੇਖਿਆ ਇੱਥੇ, ਇਹ ਵਿਚਾਰੇ ਦਾ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ। ਮਿਹਨਤੀ ਬੰਦਾ, ਜਿਸ ਬੰਦੇ ਨੇ ਵੀ ਕੰਮ ਕੀਤਾ, ਬਹੁਤ ਗਲਤ ਕੀਤਾ। ਅਸੀਂ ਤਾਂ ਆ ਕੇ ਦੇਖਿਆ ਤਾਂ ਅੱਗ ਉੱਗ ਲੱਗੀ ਹੋਈ ਸੀ, ਪਰੇਸ਼ਾਨ ਸਾਰੇ ਸੀਗੇ। ਇਹ ਤਾਂ ਸਮਾਨ ਇਹਨਾਂ ਦਾ ਵਿਚਾਰਿਆਂ ਦਾ ਵਿੱਚ ਹੈ ਨਹੀਂ ਸੀ। ਬਹੁਤ ਮਾੜੀ ਗੱਲ ਆ ਵੀ ਇਹ ਚੀਜ਼ਾਂ 'ਤੇ ਨੱਥ ਪੈਣੀ ਚਾਹੀਦੀ। ਸਾਡੇ ਨਾਲ ਤਾਂ ਮਤਲਬ ਕਿ ਗਲਤ ਹੋ ਰਿਹਾ ਜੋ ਵੀ ਹੋ ਰਿਹਾ।
ਮੈਂ ਪਿੰਡ ਬੇੜੋਂ ਦਾ ਸਰਪੰਚ ਹਾਂ। ਕਿਹਾ ਜਿੱਦਾਂ ਨਾ ਕਿਸੇ ਨੇ ਚੋਰੀ ਕਰਕੇ ਨਾਂ ਨਿਸ਼ਾਨ ਮਿਟਾ ਦਿੰਦਾ ਬਈ ਵੀ ਮੈਂ ਚੋਰੀ ਕੀਤੀ ਹੈ, ਬਈ ਨਿਸ਼ਾਨ ਨਾ ਰਹਿਣਾ ਵੀ ਅੱਗੇ ਲੱਗੀ ਇੱਥੇ। ਇਹਨਾਂ ਦਾ ਕੋਈ ਗੋਲਡ ਸੀਗਾ ਤਿੰਨ ਚਾਰ ਲੱਖ ਰੁਪਏ ਦਾ, ਉਹ ਲੈ ਗਏ, ਹੋਰ ਕੱਪੜੇ ਸੀਗੇ, ਬਾਕੀ ਬਚਾਅ ਹੋ ਗਿਆ। ਬੈੱਡ ਬੁੱਡ ਸਾਰੇ ਇੱਥੇ ਸੀਗੇ, ਬਚਾਅ ਹੋ ਗਿਆ। ਮਤਲਬ ਕਿ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪ੍ਰਸ਼ਾਸਨ ਅੱਗੇ ਕਹਿੰਦੇ ਵੀ ਇੱਦਾਂ ਦੇ ਬੰਦਿਆਂ ਨੂੰ ਨੱਥ ਪਾਈ ਜਾਵੇ, ਜਿਹੜਾ ਕਿਸੇ ਦਾ ਨੁਕਸਾਨ ਕਰਦੇ, ਕਿਸੇ ਦਾ ਬੰਦਾ ਮਿਹਨਤੀ ਮਿੱਲ 'ਚ ਕੰਮ ਕਰਦਾ ਹੈ, ਦਿਨ ਰਾਤ ਮਿਹਨਤ ਕਰਦਾ ਜੀ। ਬਾੜੇ ਗਏ ਮੈਸਾਂ ਚੋਣ ਜਾਂ ਕੁਛ ਕਰਨ ਗਏ, ਉਹਦੇ ਬਾਅਦ ਆਹ ਕੰਮ ਹੋ ਗਿਆ ਜੀ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਨੂੰ ਥੋੜ੍ਹਾ ਨੱਥ ਪਾਈ ਜਾਵੇ ਬੰਦੇ ਨੂੰ।
ਕੀ ਚੋਰੀ ਹੋਈ ਜੀ?
ਹਾਂਜੀ, ਅੱਜ ਸਵੇਰੇ ਸਾਨੂੰ ਅ, ਅ, ਸੂਚਨਾ ਮਿਲੀ ਹੈ ਬਿਰੜੋਂ ਪਿੰਡ ਤੋਂ, ਸਰਪੰਚ ਦੇ ਫੋਨ ਤੇ ਦੱਸਿਆ ਵੀ ਤੇਲੂ ਰਾਮ ਅ, ਪੁੱਤਰ ਸ਼ੰਕਰ ਦਾਸ ਵਾਸੀ ਬਿਰੜੋਂ ਦੇ ਘਰ ਚੋਰੀ ਹੋਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ। ਚੋਰੀ ਦੇ ਦੌਰਾਨ ਬਰੀਫ ਕੇਸ ਦੇ ਵਿੱਚ ਸਮਾਨ ਗਾਇਬ ਹੋਇਆ ਤੇ ਉਹਨੂੰ ਜਾਂਦੇ ਹੋਏ ਉਹ ਅੱਗ ਲਾ ਗਏ। ਬਾਕੀ ਤਫਤੀਸ਼ ਕਰ ਰਹੇ ਹਾਂ।
ਇਹ ਸਰ, ਕਹਿੰਦੇ ਅੱਗ ਵੀ ਲਗਾ ਕੇ ਜੀ ਇਹ ਸਮਾਨ ਨੂੰ?
ਹਾਂਜੀ ਹਾਂਜੀ ਉਹ ਬਰੀਫ ਕੇਸ ਵਿੱਚੋਂ ਜੋ ਸਮਾਨ ਸੀ ਉਹ ਵਿੱਚੋਂ ਲੈ ਗਏ ਤੇ ਜਾਂਦੇ ਹੋਏ ਅੱਗ ਲਾ ਗਏ ਉਹਨੂੰ।
ਸਰ, ਕੀ ਪੜਤਾਲ ਕੀਤੀ ਜਾ ਰਹੀ ਹੈ, ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ?
ਹਾਂਜੀ, ਹੁਣ ਤਫਤੀਸ਼ ਕਰ ਰਹੇ ਹਾਂ, ਦੇਖਦੇ ਹਾਂ ਜੋ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਰ ਦਿੰਦੇ ਕਾਰਵਾਈ।